ਚੱਲ ਰਹੇ ਸ਼ਹੀਦੀ ਦਿਹਾੜਿਆਂ ਤੇ ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਸਾਰੇ ਲੋਕ ਫਤਿਹਗੜ੍ਹ ਸਾਹਿਬ ਸਰਹੰਦ ਮੱਥਾ ਟੇਕਣ ਜਾਂਦੇ ਹਨ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨਾਲ ਹੋਏ ਇਸ ਸਾਰੇ ਵਾਕਿਏ ਨੂੰ ਯਾਦ ਕਰਦੇ ਹਨ। ਫਤਿਹਗੜ੍ਹ ਸਾਹਿਬ ਵਿੱਚ ਦੀਵਾਨ ਵੀ ਲਗਾਏ ਜਾਂਦੇ ਹਨ, ਜਿੱਥੇ ਵੱਖ-ਵੱਖ ਸ਼ਖਸੀਅਤਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹੋਏ ਇਤਿਹਾਸ ਤੋਂ ਜਾਣੂ ਕਰਵਾਉਂਦੀਆਂ ਹਨ। ਲੱਖੇ ਸਿਧਾਣੇ ਨੂੰ ਵੀ ਜਦੋਂ ਬੋਲਣ ਦਾ ਮੌਕਾ ਦਿੱਤਾ ਗਿਆ ਤਾਂ ਸਟੇਜ ਤੋਂ ਲੱਖੇ ਸਿਧਾਣੇ ਨੇ ਸਾਰਿਆਂ ਸਾਹਮਣੇ ਐਸੀਆਂ ਸੱਚੀਆਂ ਤੇ ਖਰੀਆਂ ਗੱਲਾਂ ਕਹੀਆਂ ਕਿ ਸਾਰੇ ਮੂੰਹ ਵੱਲ ਦੇਖਦੇ ਹੀ ਰਹਿ ਗਏ। ਤੁਸੀਂ ਵੀ ਦੇਖੋ ਲੱਖੇ ਸਿਧਾਣੇ ਦੀ ਇਹ ਪੂਰੀ ਵੀਡੀਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸਾਰੇ ਇਹਨਾਂ ਗੱਲਾਂ ਦਾ ਧਿਆਨ ਰੱਖ ਸਕਣ।
ਅੱਜ ਇੱਥੇ ਬਹੁਤੇ ਬਾਹਰੋਂ ਐਨ ਆਰ ਆਈ ਮੱਥਾ ਟੇਕਣ ਆਉਂਦੇ ਆਪਣੇ ਜਵਾਕਾਂ ਨੂੰ ਲੈ ਕੇ। ਇਹ ਮੈਂ ਦੇਖਦਾ ਸ਼ਰਧਾ ਬਹੁਤ ਘਟ ਗਈ। ਅਸੀਂ ਇਹਨਾਂ ਸ਼ਹੀਦੀ ਦਿਹਾੜਿਆਂ ਨੂੰ ਵੀ ਮੇਲੇ ਬਣਾ ਲਿਆ। ਮੇਲਿਆਂ ਦੇ ਰੂਪ 'ਚ ਲੋਕ ਆਉਂਦੇ ਆ। ਕੱਲ ਮੈਂ ਇੱਕ ਬੀਬੀ ਦੀ ਇੰਸਟਾਗ੍ਰਾਮ ਤੇ ਰੀਲ ਦੇਖ ਰਿਹਾ, ਜਿਹੜੀ ਇੱਥੇ ਗੁਰੂ ਘਰ ਖੜ ਕੇ ਚੂੜੇ ਪਾ ਕੇ, ਬਿੰਦੀਆਂ ਸੁਰਖੀਆਂ ਲਾ ਕੇ, ਟੌਹਰ ਟਪੱਲਾ ਕੱਢ ਕੇ ਤੇ ਰੀਲਾਂ ਬਣਾ ਕੇ ਪਾਈਆਂ ਜਾ ਰਹੀਆਂ ਨੇ। ਅਸੀਂ ਦਿਖਾਵੇ 'ਚ ਬਹੁਤ ਆ, ਅਸੀਂ ਕਿਰਦਾਰ ਤੋਂ ਡਿੱਗ ਚੁੱਕੇ ਆ। ਅਸੀਂ ਜਵਾਕ ਵੀ ਕੱਲਾ ਕੱਲਾ ਜੰਮਣ ਲੱਗੇ। ਉਹ ਜਾਂ ਚਿੱਟੇ ਦੀ ਭੇਂਟ ਚੜ ਰਿਹਾ ਤੇ ਜਾਂ ਬਾਹਰਲੇ ਮੁਲਕਾਂ ਨੂੰ ਭੱਜ ਰਿਹਾ ਤੇ ਜਾਂ ਫਿਰ ਜਿਵੇਂ ਪੀਲੀਭੀਤ ਦੇ ਵਿੱਚ ਸਾਡੇ ਤਿੰਨ ਨੌਜਵਾਨ, ਉਹ ਗਰੀਬ ਘਰਾਂ ਦੇ ਬੱਚੇ ਜਿਹੜੇ ਇੱਥੋਂ ਚੱਕ ਕੇ ਲਿਜਾ ਕੇ, ਉਹ ਪਰਿਵਾਰ ਸਾਹਮਣੇ ਆਇਆ ਹੋਣਾ ਕਿ ਸਾਡੇ ਜਵਾਕਾਂ ਦੇ ਗੋਲੀਆਂ ਨਹੀਂ ਮਾਰੀਆਂ, ਸਾਡੇ ਜਵਾਕਾਂ ਨੂੰ ਕੁੱਟ ਕੇ ਮਾਰਿਆ ਗਿਆ। ਅੱਜ ਹੀ ਮੈਂ ਗੱਡੀ 'ਚ ਬੈਠਾ ਆਉਂਦਾ, ਤਿੰਨ ਖਬਰਾਂ ਪੜ੍ਹ ਕੇ ਆਇਆ, ਤਿੰਨ ਅੱਜ ਦੀਆਂ ਤੜਕੇ ਦੀਆਂ, ਕਿ ਤਿੰਨ ਐਨਕਾਊਂਟਰ ਪੰਜਾਬ ਦੇ ਵਿੱਚ ਹੋਰ ਹੋਏ ਨੇ। ਕਿਸੇ ਦੇ ਲੱਤ 'ਚ ਗੋਲੀ ਮਾਰਦੇ ਆ, ਕਿਸੇ ਦੇ ਬਾਂਹ 'ਚ ਮਾਰਦੇ ਆ, ਕਿਸੇ ਦੇ ਢਿੱਡ 'ਚ ਮਾਰਦੇ ਆ। ਸਾਡੀ ਜਵਾਨੀ ਦਾ ਸ਼ਿਕਾਰ ਖੇਡਿਆ ਜਾ ਰਿਹਾ। ਜਿਹੜੇ ਪੁਰਾਣੇ ਬਜ਼ੁਰਗ ਬੈਠੇ ਆ, ਤੁਸੀਂ ਲੰਮੇ ਸਮੇਂ ਤੋਂ ਸਰਹੰਦ ਦੀ ਧਰਤੀ ਦੇ ਉੱਤੇ ਆ ਰਹੇ ਹੋ, ਫਤਿਹਗੜ੍ਹ ਸਾਹਿਬ ਆ ਰਹੇ ਹੋ। ਸਾਡੀਆਂ ਕਿੰਨੀਆਂ ਇਤਿਹਾਸਕ ਨਿਸ਼ਾਨੀਆਂ ਇੱਥੋਂ ਮਿਟਾ ਦਿੱਤੀਆਂ, ਖਤਮ ਕਰ ਦਿੱਤੀਆਂ ਗਈਆਂ, ਢਹਿ ਢੇਰੀ ਕਰ ਦਿੱਤੀਆਂ ਗਈਆਂ। ਕਿੱਥੇ ਗਿਆ ਸਾਡਾ ਠੰਡਾ ਬੁਰਜ? ਦੀਵਾਨ ਟੋਡਰਮੱਲ ਦੀ ਹਵੇਲੀ ਡਿੱਗੀ ਜਾਂਦੀ ਹੈ, ਢਹਿ ਢੇਰੀ ਹੋ ਚੱਲੀ, ਖੰਡਰ ਬਣ ਗਈ ਹੈ। ਚਮਕੌਰ ਦੀਆਂ ਗੜ੍ਹੀਆਂ, ਉਹ ਦਰਸ਼ਨੀ ਡਿਉਢੀਆਂ, ਉਹ ਬੁੰਗੇ, ਤੁਹਾਡੀਆਂ ਸਾਰੀਆਂ ਨਿਸ਼ਾਨੀਆਂ ਇੱਕ ਇੱਕ ਕਰਕੇ ਢਾਈਆਂ ਜਾ ਰਹੀਆਂ ਨੇ। ਆ ਮਹੀਨਾ ਪਹਿਲਾਂ ਦੀ ਗੱਲ ਹੈ, ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਘਰ ਸੀਸਗੰਜ ਉਹਨੂੰ ਢਾਉਣਾ ਸ਼ੁਰੂ ਕਰਤਾ।
ਉੱਥੇ ਕੋਈ ਜਥੇਬੰਦੀ ਮਿਸ਼ਨ ਸਤਲੁਜ ਵਾਲੇ ਗਏ, ਉਹਨਾਂ ਨੇ ਜਾ ਕੇ ਰੋਕਿਆ, ਰੌਲਾ ਪਾਇਆ। ਉਦੋਂ ਜਾਣ ਤੋਂ ਪਹਿਲਾਂ ਪਹਿਲਾਂ ਸੱਤਰ ਅੱਸੀ ਫੀਸਦੀ ਉਹਦਾ ਨੁਕਸਾਨ ਉਹ ਕਰ ਚੁੱਕੇ ਸੀ। ਆ ਹੁਣ ਦੀ ਗੱਲ ਹੈ, ਕੱਲ ਦੀ ਗੱਲ ਹੈ। ਬੱਬਰ ਅਕਾਲੀਆਂ ਦਾ ਬੁੰਗਾ ਜਿਹੜਾ ਉੱਥੇ ਪੁਰਾਤਨ ਖੜਾ ਹੈ ਅਨੰਦਪੁਰ ਸਾਹਿਬ ਦੇ ਵਿੱਚ, ਕਹਿੰਦੇ ਜੀ ਰਸਤਾ ਚੌੜਾ ਕਰਨ ਨੂੰ ਢਾਇਆ ਜਾ ਰਿਹਾ। ਖਿਆਲ ਕਰਿਓ, ਅੱਜ ਨੂੰ ਸੌ ਸਾਲ ਬਾਅਦ, ਦੋ ਸੌ ਸਾਲ ਬਾਅਦ ਜਦੋਂ ਤੁਹਾਡੇ ਕੋਲੇ ਤੁਹਾਡੀ ਕੋਈ ਨਿਸ਼ਾਨੀ ਨਾ ਬਚੀ, ਤੁਸੀਂ ਆਪਣਾ ਇਤਿਹਾਸ ਸੁਣਾਇਆ, ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ, ਦੁਨੀਆ ਨੂੰ ਦੱਸਿਆ ਕਿ ਸਾਡੀ ਕੌਮ ਦੇ ਵਿੱਚ ਇੰਨੇ ਸ਼ਹੀਦ ਹੋਏ ਨੇ, ਇੰਨੇ ਯੋਧੇ ਹੋਏ ਨੇ, ਇੰਨੀਆਂ ਕੁਰਬਾਨੀਆਂ ਨੇ, ਇੰਨੀਆਂ ਜੰਗਾਂ ਅਸੀਂ ਲੜੇ ਆ। ਉਹ ਕਹਿਣਗੇ ਤੁਸੀਂ ਮਨ ਘੜਤ ਕਹਾਣੀਆਂ ਬਣਾਉਂਦੇ ਹੋ, ਤੁਸੀਂ ਝੂਠ ਬੋਲਦੇ ਹੋ, ਤੁਹਾਡੇ ਕੋਲੇ ਕੋਈ ਨਿਸ਼ਾਨੀ ਦਿਖਾਓ ਕੀ ਹੈ। ਇਹ ਹਰ ਥਾਂ ਦੇ ਉੱਤੇ ਪੱਥਰ ਚਾੜੀ ਜਾਂਦੇ ਆ, ਸੰਗਮਰਮਰ ਚਾੜੀ ਜਾਂਦੇ ਆ, ਪਰ ਆਪਾਂ ਸਾਰੇ ਚੁੱਪ ਚਪੀਤੇ ਇਹ ਨੁਕਸਾਨ ਹੁੰਦਾ ਦੇਖ ਰਹੇ ਹਾਂ। ਜਿਹੜਾ ਅੱਸੀ ਨੱਬੇ ਤੋਂ ਲੈ ਕੇ ਆ ਪਿਛਲੇ ਚਾਲੀ ਪੰਤਾਲੀ ਸਾਲਾਂ ਦੇ ਵਿੱਚ ਜਿੰਨੀ ਤਬਾਹੀ ਇਹਨਾਂ ਨੇ ਸਾਡੀਆਂ ਇਤਿਹਾਸਕ ਇਮਾਰਤਾਂ ਦੀ, ਸਾਡੇ ਦਸਤਾਵੇਜ਼ਾਂ ਦੀ, ਸਾਡੀਆਂ ਪੁਰਾਤਨ ਇਮਾਰਤਾਂ ਦੀ ਕਰਤੀ, ਇੰਨੀ ਤਾਂ ਮੈਨੂੰ ਲੱਗਦਾ ਤਬਾਹੀ ਸਾਡੀ ਅਬਦਾਲੀ ਵੇਲੇ ਨਹੀਂ ਹੋਈ ਹੋਣੀ, ਨਾਦਰ ਸ਼ਾਹ ਵੇਲੇ ਨਹੀਂ ਹੋਈ ਹੋਣੀ, ਜਿੰਨੀ ਤਬਾਹੀ ਹੁਣ ਕੀਤੀ ਜਾ ਰਹੀ ਹੈ। ਮੈਨੂੰ ਅੱਜ ਹੀ ਪਤਾ ਲੱਗਿਆ, ਕਹਿੰਦੇ ਵੀ ਇੰਗਲੈਂਡ ਦਾ ਜਥਾ ਜੀ ਇੱਕ, ਉਹ ਜਥੇ ਦਾ ਨਾਮ ਆ ਨਿਸ਼ਕਾਮ ਸੇਵਾ ਜਥਾ, ਕਾਰ ਸੇਵਾ ਕਰਦੇ ਆ। ਕਾਰ ਸੇਵਾ ਦੇ ਨਾਂ ਦੇ ਉੱਤੇ ਲੈ ਕੇ ਘਣ ਲੈ ਕੇ ਉੱਥੇ ਵੱਡੀਆਂ ਵੱਡੀਆਂ ਸੱਬਲਾਂ ਲਾ ਕੇ ਮਸ਼ੀਨਾਂ ਤਾਲੇ ਹੋ ਜਾਂਦੇ, ਢਾਹ ਦਿਓ ਜੀ, ਨਵਾਂ ਬਣਾਉਣਾ ਜੀ, ਸੁੰਦਰੀਕਰਨ ਕਰਨਾ ਜੀ, ਰਾਹ ਚੌੜਾ ਕਰਨਾ ਜੀ, ਲੰਗਰ ਹਾਲ ਵੱਡਾ ਪਾਉਣਾ ਜੀ। ਤੁਸੀਂ ਅੱਜ ਸਰਹੰਦ ਦੀ ਨੀਂਹ ਕੋਲ ਜਾ ਕੇ ਉਹਦੇ ਕੋਲੇ ਖੜ ਕੇ ਜਦੋਂ ਨਤਮਸਤਕ ਹੁੰਦੇ ਹੋ, ਅੰਤਰ ਧਿਆਨ ਹੁੰਦੇ ਹੋ, ਤੁਸੀਂ ਸਦੀਆਂ ਪਹਿਲਾਂ ਉਸ ਸਮੇਂ ਚਲੇ ਜਾਂਦੇ ਹੋ ਕਿ ਅੱਜ ਤੋਂ ਕਿੰਨੀਆਂ ਸਦੀਆਂ, ਕਿੰਨੇ ਸੈਂਕੜੇ ਸਾਲ ਪਹਿਲਾਂ ਆਹ ਨੀਂਹ, ਆਹ ਦੀਵਾਰ, ਆਹ ਉਹ ਇੱਟਾਂ ਨੇ ਜਿਨ੍ਹਾਂ ਦੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ, ਤੇ ਉਹ ਢਾਹ ਕੇ ਉੱਤੇ ਸੰਗਮਰਮਰ, ਉੱਤੇ ਪੱਥਰ ਲਾਤਾ। ਕੀ ਉਹ ਤੁਹਾਡੇ ਅਹਿਸਾਸ, ਉਹ ਜਜ਼ਬਾਤ ਤੁਹਾਡੇ, ਉਹ ਅੰਦਰੋਂ ਜਿਹੜੀਆਂ ਸਾਡੀਆਂ ਭਾਵਨਾਵਾਂ ਨੇ, ਉਹ ਉਹਨਾਂ ਪੱਥਰਾਂ ਨੂੰ, ਉਹਨਾਂ ਸੰਗਮਰਮਰਾਂ ਨੂੰ ਦੇਖ ਕੇ ਨਹੀਂ ਜਾਗ ਸਕਦੇ। ਨਹੀਂ ਸਾਨੂੰ ਅਹਿਸਾਸ ਹੋਣਾ ਜਿਹੜਾ ਉਹਨਾਂ ਪੁਰਾਤਨ ਨਿਸ਼ਾਨੀਆਂ ਨਾਲ ਹੋਣਾ। ਭਰਾਵੋ, ਸਭ ਤੋਂ ਵੱਡੀ ਸਮੇਂ ਦੀ ਲੋੜ ਹੈ ਕਿ ਸਾਨੂੰ ਇਹ ਨਿਸ਼ਾਨੀਆਂ ਬਚਾਉਣੀਆਂ ਪੈਣੀਆਂ ਨੇ। ਅਗਲੀ ਮੈਂ ਬੇਨਤੀ ਕਰਦਾ, ਕਈ ਵਾਰੀ ਇਸ ਗੱਲ ਨੂੰ ਹੋਰ ਪਾਸੇ ਵੀ ਲੈ ਜਾਂਦੇ ਆ। ਜਿੰਨੇ ਸਾਡੇ ਪੁਰਾਤਨ ਇਤਿਹਾਸਕ ਗੁਰੂ ਘਰ ਨੇ, ਜਿਹੜੇ ਪੁਰਾਤਨ ਇੱਟਾਂ ਦੇ ਬਣੇ ਹੋਏ ਨੇ, ਜਿਹੜਾ ਚੂਨਾ ਲੱਗਿਆ ਹੋਇਆ, ਉੱਥੇ ਭਾਈ ਏਸੀ ਨਾ ਲਾਇਆ ਕਰੋ।
ਏਸੀ ਚੂਨੇ ਨੂੰ ਖਰਾਬ ਕਰ ਦਿੰਦੇ ਆ, ਹੌਲੀ ਹੌਲੀ ਉਹ ਇਮਾਰਤਾਂ, ਉਹ ਕੰਧਾਂ ਡਿੱਗਣੀਆਂ ਸ਼ੁਰੂ ਹੋ ਜਾਂਦੀਆਂ। ਫਿਰ ਕਾਰ ਸੇਵਾ ਵਾਲੇ ਆ ਜਾਂਦੇ ਆ ਵੀ ਲਓ ਜੀ, ਇਹ ਤਾਂ ਹੁਣ ਡਿੱਗਣ ਵਾਲੀ ਆ, ਇਹ ਤਾਂ ਨਵੀਂ ਬਣਾਉਣੀ ਪੈਣੀ ਹੈ। ਠੀਕ ਆ, ਜਿੱਥੇ ਕੋਈ ਤੁਹਾਡਾ ਗੁਰੂ ਘਰ ਹੈ, ਪੱਥਰ ਲੱਗਿਆ ਵਾ, ਪਿੰਡਾਂ ਦੇ ਗੁਰੂ ਘਰ ਆ, ਕੋਈ ਸ਼ਹਿਰਾਂ ਦੇ ਗੁਰੂ ਘਰ ਹੈ, ਉੱਥੇ ਏਸੀ ਲਾ ਲਓ, ਪਰ ਜਿਹੜੇ ਸਾਡੇ ਪੁਰਾਤਨ ਚੂਨੇ ਨਾਲ ਚਣਾਈ ਹੋਈ ਵੀ ਆ, ਉੱਥੇ ਏਸੀ ਨੁਕਸਾਨ ਕਰਦੇ ਆ। ਸਾਡੇ ਗੁਰੂ ਐਨੀ ਤਪਸ ਝੱਲ ਗਏ, ਇੰਨਾ ਸੇਕ ਝੱਲ ਗਏ, ਤਵੀਆਂ ਤੇ ਬਹਿ ਗਏ, ਜੰਗਲਾਂ ਦੇ ਵਿੱਚ ਜਾ ਕੇ ਸੂਲਾਂ ਦੀ ਸੇਜ ਤੇ ਜਾ ਕੇ ਪੈ ਗਏ, ਨੀਹਾਂ ਚਿਣੇ ਗਏ, ਹਿੱਕਾਂ 'ਚ ਗੋਲੀਆਂ ਖਾ ਗਏ, ਫਾਂਸੀਆਂ ਦੇ ਝੂਲ ਗਏ। ਕੀ ਅਸੀਂ ਦਸ ਵੀਹ ਮਿੰਟ ਜੇ ਗੁਰੂ ਘਰ ਜਾਣਾ ਹੁੰਦਾ, ਉੱਥੇ ਗਰਮੀ ਨਹੀਂ ਝੱਲ ਸਕਦੇ? ਕਿੱਡੀ ਗੱਲ ਹੈ ਇਹ। ਸੋ ਇਹ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ, ਕਿਉਂਕਿ ਸਾਡੀਆਂ ਕਿਤਾਬਾਂ ਦੇ ਵਿੱਚੋਂ ਇਤਿਹਾਸ ਨੂੰ ਬਦਲੀ ਜਾਂਦੇ ਆ। ਇਹ ਬਹੁਤ ਵੱਡੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ। ਕਿਤਾਬਾਂ ਦੇ ਵਿੱਚੋਂ ਸਾਡੇ ਯੋਧਿਆਂ ਬਾਰੇ, ਸੂਰਮਿਆਂ ਬਾਰੇ, ਗੁਰੂਆਂ ਬਾਰੇ ਉਹਨਾਂ ਨੇ ਮਿਥਿਹਾਸ ਤੌਰ ਦੇ ਉੱਤੇ ਲਿਖਣਾ ਸ਼ੁਰੂ ਕਰਤਾ। ਇਤਿਹਾਸ ਨੂੰ ਮਿਥਿਹਾਸ ਬਣਾਈ ਜਾਂਦੇ ਆ, ਮਨਘੜਤ ਕਹਾਣੀਆਂ ਬਣਾ ਬਣਾ ਲਿਖੀ ਜਾਂਦੇ ਆ। ਆ ਜਿਹੜਾ ਹੁਣ ਮੈਂ ਪਿੱਛੇ ਰੌਲਾ ਪਾਇਆ ਸੀ ਅਪਾਰ ਆਈਡੀ ਦਾ, ਇਹ ਉਹੀ ਹੈ ਜਿਹੜੇ ਕਹਿੰਦੇ ਆ ਇੱਕ ਦੇਸ਼ ਇੱਕ ਚੋਣ, ਇੱਕ ਦੇਸ਼ ਇੱਕ ਬੋਲੀ, ਇੱਕ ਦੇਸ਼ ਇੱਕ ਮੰਡੀ, ਇੱਕ ਦੇਸ਼ ਇੱਕ ਸਟੂਡੈਂਟ ਆਈਡੀ। ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਦੀ ਮੈਂ ਗੱਲ ਕਰ ਰਿਹਾ, ਨਵੀਂ ਸਿੱਖਿਆ ਨੀਤੀ ਦੇ ਤਹਿਤ ਤੁਹਾਡੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਉਹ ਆਪਣੀ ਮਨਮਰਜ਼ੀ ਦਾ ਇਤਿਹਾਸ ਪੜ੍ਹਾਉਣਗੇ, ਉਹ ਆਪਣੀ ਮਨਮਰਜ਼ੀ ਦਾ ਸਾਹਿਤ ਪੜ੍ਹਾਉਣਗੇ। ਅਸੀਂ ਇਸ ਗੱਲ ਤੋਂ ਬਿਲਕੁਲ ਅਵੇਸਲੇ ਹਾਂ, ਸੌਂ ਚੁੱਕੇ ਹਾਂ। ਕੋਈ ਧਿਆਨ ਨਹੀਂ, ਕੋਈ ਮਾਪੇ ਆਪਣੇ ਬੱਚਿਆਂ ਨਾਲ ਸਕੂਲਾਂ 'ਚ ਨਹੀਂ ਜਾਂਦੇ, ਪਤਾ ਨਹੀਂ ਕਰਦੇ ਕਿ ਸਾਡੇ ਬੱਚੇ ਨੂੰ ਕੀ ਪੜ੍ਹਾ ਰਹੇ ਹੋ, ਕਿਹੜਾ ਇਤਿਹਾਸ, ਕਿਹੜਾ ਸਾਹਿਤ ਸਾਡੀ ਬੋਲੀ ਨਾਲ ਜੋੜ ਰਹੇ ਹੋ ਕਿ ਨਹੀਂ ਜੋੜ ਰਹੇ। ਕੋਈ ਮਾਪਾ ਇਹ ਜ਼ਿੰਮੇਵਾਰੀ ਨਹੀਂ ਸਮਝ ਰਿਹਾ। ਅੱਜ ਆਪਾਂ ਗੱਲ ਕਰਦੇ ਹਾਂ ਕ੍ਰਿਸਚਨਾਂ ਦੀ, ਈਸਾਈਆਂ ਦੀ। ਅਗਲਿਆਂ ਨੇ ਸਭ ਤੋਂ ਵੱਧ ਜ਼ੋਰ ਐਜੂਕੇਸ਼ਨ ਤੇ ਦਿੱਤਾ, ਆਪਣੇ ਸਕੂਲ, ਆਪਣੀਆਂ ਯੂਨੀਵਰਸਿਟੀਆਂ ਤਿਆਰ ਕੀਤੀਆਂ। ਸਾਡੇ ਕੋਲੇ ਆਪਣੇ ਸਕੂਲ ਹੈਗੇ? ਸਾਡੀਆਂ ਕੋਈ ਢੰਗ ਦੀਆਂ ਯੂਨੀਵਰਸਿਟੀਆਂ ਹੈਗੀਆਂ? ਐਨ ਆਰ I ਭਰਾਵਾਂ ਨੂੰ ਬੇਨਤੀ ਕਰਦਾ, ਭਰਾਵੋ, ਕੱਕੂ ਸਾਹਿਬ ਨੇ ਇੱਕ ਮਿੰਟ ਦੇ ਦਿਓ, ਗੱਲ ਵਿੱਚ ਰਹਿ ਜਾਂਦੀ। ਇੱਥੇ ਆਉਂਦੇ ਹੋ, ਵਿਆਹਾਂ ਤੇ ਖਰਚਾ ਕਰ ਦੋ ਲੱਖਾਂ ਰੁਪਈਆ, ਟੂਰਨਾਮੈਂਟਾਂ ਤੇ ਖਰਚਾ ਕਰ ਦੋ ਲੱਖਾਂ ਰੁਪਈਆ, ਘੱਟੋ ਘੱਟ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਕੋਈ ਸਕੂਲ ਹੀ ਖੋਲ ਦਿਓ ਆਪਣਾ, ਕੋਈ ਯੂਨੀਵਰਸਿਟੀਆਂ ਬਣਾ ਦਿਓ ਦੋ ਚਾਰ ਪੰਜਾਬ ਦੇ ਵਿੱਚ, ਕੋਈ ਰਿਸਰਚ ਸੈਂਟਰ ਬਣਾ ਦਿਓ ਪੰਜਾਬ ਦੇ ਵਿੱਚ, ਜਿਹਦੀ ਸਭ ਤੋਂ ਅੱਜ ਵੱਧ ਲੋੜ ਹੈ। ਆਪਾਂ ਕਹਿੰਦੇ ਵੀ ਸਾਡੇ ਬੰਦੇ ਈਸਾਈ ਕਿਉਂ ਬਣ ਚੱਲੇ ਜੀ?
ਅਗਲਿਆਂ ਨੇ ਉਸ ਗੱਲ ਤੇ ਜ਼ੋਰ ਦਿੱਤਾ, ਆਪਾਂ ਚੁੱਪ ਰਹੇ, ਆਪਾਂ ਅੱਖਾਂ ਮੀਚੀ ਬੈਠੇ ਹਾਂ। ਇਹ ਦੁਖਾਂਤ ਆ ਸਾਡਾ। ਅੱਜ ਅਸੀਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾਉਂਦੇ ਆ ਤੇ ਅਗਲੇ ਉੱਥੇ ਸਾਡੇ ਬੰਦਿਆਂ ਦੇ ਪੱਗਾਂ ਬੰਨੀਆਂ ਸਿਰਾਂ ਤੇ, ਦਾੜੇ ਪ੍ਰਕਾਸ਼ ਨੇ, ਪਰ ਕ੍ਰਿਸਮਸ ਦੇ ਵਿੱਚ ਨੱਚ ਰਹੇ ਨੇ। ਇਹ ਕਸੂਰ ਉਹਨਾਂ ਦਾ ਨਹੀਂ, ਕਸੂਰ ਸਾਡੀਆਂ ਸੰਸਥਾਵਾਂ ਦਾ, ਸਾਡੇ ਆਗੂ ਲੋਕਾਂ ਦਾ, ਜਿਨ੍ਹਾਂ ਨੇ ਆਪਣੀ ਕੌਮ ਨੂੰ ਸਾਂਭਿਆ ਹੀ ਨਹੀਂ, ਕੋਈ ਸੇਧ ਹੀ ਨਹੀਂ ਦਿੱਤੀ ਭਰਾ। ਸੋ ਲੋੜ ਅੱਜ ਸਮੇਂ ਦੀ, ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ।